ਇੱਥੇ ਰੱਖ। ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਇਹ ਕੀ ਹੋਇਆ? ਇਹ ਕੀ ਹੋਇਆ? ਕੁਲਵਿੰਦਰ ਮੋਇਆ। ਇਹ ਕੀ ਹੋਇਆ? ਕੁਲਵਿੰਦਰ ਮੋਇਆ। ਇਹ ਕੀ ਹੋਇਆ? ਕੁਲਵਿੰਦਰ ਮੋਇਆ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ!
ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪੁਸ਼ਪਿੰਦਰ ਕੌਰ।
ਅੱਜ ਤੁਸੀਂ ਪਾਸ਼ਟੇ ਵਿੱਚ ਕਿਸ ਗੱਲ ਦਾ ਧਰਨਾ ਦਿੱਤਾ?
ਅਸੀਂ ਅੱਜ ਬਹੁਤ ਹੀ ਸਾਡੇ ਸਤਿਕਾਰਯੋਗ ਕਿਰਨਦੀਪ ਮੈਡਮ ਪੰਜੋਲਾ ਜੀ ਦੀ ਦੇਖ ਰੇਖ ਹੇਠ ਅਸੀਂ ਇਹ ਧਰਨਾ ਦਿੱਤਾ ਆ। ਸਾਡੀਆਂ ਪੇਮੈਂਟਾਂ ਕਾਫੀ ਦੇਰ ਤੋਂ ਰੁਕੀਆਂ ਸੀਗੀਆਂ ਤੇ ਇਸ ਕਰਕੇ ਅਸੀਂ ਪਾਂਸ਼ਟਾ ਬਲਾਕ ਵਿੱਚ ਅੱਜ ਧਰਨਾ ਦੇ ਰਹੇ ਹਾਂ।
ਤੁਸੀਂ ਮੰਗ ਪੱਤਰ ਕਿਸ ਨੂੰ ਦੇ ਰਹੇ ਹੋ?
ਐਸਐਮਓ ਸਰ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ।
ਕਿਸ ਚੀਜ਼ ਦਾ?
ਸਾਡੀਆਂ ਪੇਮੈਂਟਾਂ ਕਾਫੀ ਦੇਰ ਤੋਂ, ਕਈ ਮਹੀਨਿਆਂ ਤੋਂ ਰੁਕੀਆਂ ਹੋਈਆਂ ਆ, ਇਸ ਕਰਕੇ ਅਸੀਂ ਮੰਗ ਪੱਤਰ ਦਿੱਤਾ ਐਸਐਮਓ ਸਰ ਨੂੰ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ 2-3 ਦਿਨ ਦੇ ਅੰਦਰ ਕਪੂਰਥਲੇ ਤੋਂ ਕੋਈ ਅਕਾਊਂਟੈਂਟ ਬੁਲਾ ਕੇ ਤੁਹਾਡੀਆਂ ਜਿਹੜੀਆਂ ਤਨਖਾਹਾਂ ਪਾਈਆਂ ਜਾਣਗੀਆਂ।
ਜੇ 2-3 ਦਿਨਾਂ ਵਿੱਚ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਫਿਰ ਤੁਸੀਂ ਕੀ ਕਰੋਗੇ?
ਅਸੀਂ ਫਿਰ ਪਾਂਸ਼ਟਾ ਬਲਾਕ ਵਿੱਚ ਆਪਣੀਆਂ ਦਰੀਆਂ ਵਿਛਾਵਾਂਗੇ, ਧਰਨਾ ਦੇਵਾਂਗੇ, ਤਿੱਖਾ ਸੰਘਰਸ਼ ਕਰਾਂਗੇ।